ਕਰਨੈਲ ਜੀ, ਜੇਕਰ ਗੱਲ ਕੀਤੀ ਜਾਵੇ ਇਸ ਸਮੇਂ ਲੋਕ ਸਭਾ ਚੋਣਾਂ ਦੀ ਤਾਂ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਦਰਬਾਰ ਸਾਹਿਬ ਅਟੈਕ ਹੋਇਆ ਸੀ ਤੇ ਇੱਕ ਜੂਨ ਨੂੰ ਹੀ ਲੋਕ ਸਭਾ ਦੀਆਂ ਚੋਣਾਂ ਨੇ। ਤੁਹਾਨੂੰ ਕੀ ਲੱਗਦਾ ਕਿ ਵੋਟਰਾਂ ਦੇ ਉੱਤੇ ਇਹ ਇੱਕ ਜੂਨ ਜਿਹੜੀ ਹੈ ਉਹਨਾਂ ਦੇ ਦਿਮਾਗ ਵਿੱਚ ਹੈ ਜਾਂ ਲੋਕ ਭੁੱਲ ਗਏ ਨੇ?
ਇੱਕ ਜੂਨ ਵਾਲਾ ਦਿਨ ਆ ਜੀ ਉਹ ਜਿਹੜਾ, ਉਸ ਦਿਨ ਨੂੰ ਤਾਂ ਆਪਾਂ ਕਾਲਾ ਦਿਨ ਕਹਿ ਕੇ ਮੰਨ ਮੰਨ ਸਕਦੇ ਹਾਂ, ਕਿਉਂਕਿ ਉਸ ਦਿਨ ਦਰਬਾਰ ਸਾਹਿਬ 'ਤੇ ਅਟੈਕ ਕੀਤਾ ਗਿਆ ਅਤੇ ਦਰਬਾਰ ਸਾਹਿਬ ਢਾਹ ਢਹਿ ਢੇਰੀ ਕੀਤਾ ਗਿਆ, ਤੋਪਾਂ ਟੈਂਕਾਂ ਨਾਲ ਹਮਲਾ ਕੀਤਾ ਗਿਆ। ਕਾਲਾ ਦਿਨ ਨਾ ਕਹਾਂਗੇ ਤਾਂ ਹੋਰ ਕੀ ਕਹਾਂਗੇ? ਪਰ ਆਪਾਂ ਵੋਟਰਾਂ ਨੂੰ ਵੀ ਇਹ ਦੇ ਦੇਖ ਕੇ ਚਾਹੀਦਾ ਵੀ ਪੰਥਕ ਪੰਥਕ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੋਟਰ ਨੂੰ ਵੋਟ ਪਾਉਣੀ ਚਾਹੀਦੀ ਆ, ਪਰ ਉਸ ਨੂੰ ਪੰਜਾ ਦੇਖ ਕੇ ਵੋਟ ਨਹੀਂ ਪਾਉਣੀ ਚਾਹੀਦੀ ਉਸ ਦਿਨ ਵੀ ਉਹਨਾਂ ਨੇ ਆਪਣੇ 'ਤੇ ਜ਼ੁਲਮ ਕੀਤਾ, ਢਾਹ ਢੇਰੀ ਕੀਤਾ ਅਕਾਲ ਤਖਤ ਨੂੰ, ਅਤੇ ਮਾੜੀ ਗੱਲ ਹੋਊ ਉਸ ਕਾਲੇ ਦਿਨ ਜਾਂ ਆਪਾਂ ਉਸ ਉਹਨਾਂ ਨੂੰ ਵੋਟ ਪਾਵਾਂਗੇ ਤਾਂ।
ਤੁਸੀਂ ਜਿਸ ਤਰ੍ਹਾਂ ਹੈ ਨਾ ਕਾਂਗਰਸ ਨੂੰ ਕਿਹਾ ਹੈਗਾ ਵੀ ਇੱਕ ਜੂਨ ਨੂੰ ਕਾਂਗਰਸ ਨੂੰ ਵੋਟ ਨਹੀਂ ਪਾਣੀ ਚਾਹੀਦੀ, ਪਰ ਲੋਕਾਂ ਦਾ ਕਹਿਣਾ ਇਹ ਵੀ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਇਸ ਸਮੇਂ ਪੰਥ ਦੇ ਨਾਮ ਤੇ ਵੋਟਾਂ ਮੰਗ ਰਹੀ ਹੈ, ਪਰ ਲੋਕਾਂ ਦਾ ਕਹਿਣਾ ਇਹ ਹੈ ਕਿ ਨਸ਼ਾ ਲਿਆਉਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦਾ ਹੱਥ ਹੈ।
ਨਸ਼ੇ ਬਾਰੇ ਤਾਂ ਅਸੀਂ ਇਹੀ ਕਹਾਂਗੇ, ਜਿਵੇਂ ਹੁਣ ਕੇਜਰੀਵਾਲ ਨੇ ਮਜੀਠੀਆ ਸਾਹਿਬ ਤੋਂ ਫਿਰ ਮਾਫੀ ਵੀ ਮੰਗੀ ਆ, ਠੀਕ ਨਹੀਂ?
ਹੂੰ
ਉਹਨਾਂ ਨੇ ਮਜੀਠੀਆ ਸਾਹਿਬ 'ਤੇ ਬੜੇ ਇਲਜ਼ਾਮ ਲਾਏ ਵੀ ਇਹਨਾਂ ਨੇ ਨਸ਼ਾ ਲਿਆਂਦਾ, ਫਿਰ ਮਾਫੀ ਕਾਹਤੋਂ ਮੰਗੀ ਆ ਉਹਨਾਂ ਨੇ? ਠੀਕ ਆ, ਇਹ ਤਾਂ ਇਹਨਾਂ ਨੇ ਇਲਜ਼ਾਮ ਲਾਏ ਹੋਏ ਨੇ, ਠੀਕ ਆ, ਵੀ ਇਹਨਾਂ ਨੇ ਨਸ਼ਾ ਲਿਆਂਦਾ। ਅਤੇ ਜੇ ਕੋਈ ਆਪਣੇ ਸ਼੍ਰੋਮਣੀ ਅਕਾਲੀ ਦਲ 'ਤੇ ਜਾਣੇ ਅਣਜਾਣੇ ਕੋਈ ਗਲਤੀ ਹੋਈ ਆ ਤਾਂ ਉਹਨਾਂ ਨੇ ਮਾਫੀ ਵੀ ਮੰਗੀ ਆ, ਜਾ ਕੇ ਦਰਬਾਰ ਸਾਹਿਬ 'ਤੇ ਉੱਤੇ ਮਾਫੀ ਮੰਗੀ ਆ।
ਕਰਨੈਲ ਸਿੰਘ ਜੀ, ਇੱਕ ਗੱਲ ਦਾ ਹੋਰ ਜਵਾਬ ਦਿਓ। ਪਿਛਲੇ ਸਮੇਂ ਦੇ ਵਿੱਚ ਜਦੋਂ ਵਿਰੋਧ ਕੀਤਾ ਜਾਂਦਾ ਸੀ ਨਾ ਤਾਂ ਪਾਰਟੀ ਦਾ ਨਾਮ ਲੈ ਕੇ ਵਿਰੋਧ ਕੀਤਾ ਜਾਂਦਾ ਸੀ ਹਨਾ, ਅੱਜ ਜੇਕਰ ਵਿਰੋਧ ਕੀਤਾ ਜਾਂਦਾ ਤਾਂ ਕਿਰਦਾਰ ਦਾ ਨਾਮ ਲੈ ਕੇ ਵਿਰੋਧ ਕੀਤਾ ਜਾਂਦਾ।
ਜੀ।
ਖਾਸ ਕਰਕੇ ਇਹ ਵੀ ਨਹੀਂ ਦੇਖਿਆ ਜਾਂਦਾ ਕਿ ਕਿਰਦਾਰ ਦੀ ਜਿਹੜੀ ਧਰਮ ਪਤਨੀ ਹੈ ਹਨਾ, ਉਸ ਦੇ ਬਾਰੇ ਅਸੀਂ ਕਿਹੋ ਜਿਹੇ ਵਿਚਾਰ ਰੱਖ ਰਹੇ ਹਾਂ। ਮਤਲਬ ਔਰਤਾਂ ਦੇ ਉੱਤੇ ਅਟੈਕ ਕੀਤਾ ਜਾ ਰਿਹਾ ਹੈ। ਇਹ ਸਿਆਸਤ ਨੂੰ ਤੁਸੀਂ ਕਿੱਥੇ ਦੇਖਦੇ ਹੋ?
ਇਹ ਜੀ ਘਟੀਆ ਪਾਸੇ ਨੂੰ ਲਿਜਾਣ ਵਾਲੀਆਂ ਗੱਲਾਂ ਵਾ। ਔਰਤਾਂ ਦੇ ਉੱਤੇ ਵੀ ਜਿਹੜੇ ਆਪਾਂ ਇਲਜ਼ਾਮ ਲਾ ਲਾ ਕੇ ਇੱਕ ਦੂਜੇ ਨੂੰ ਭੰਡਦੇ ਹਾਂ ਗੱਲ, ਫਿਰ ਉਹ ਕੱਲ੍ਹ ਨੂੰ ਇਹ ਭੰਡਦੇ, ਕੱਲ੍ਹ ਨੂੰ ਦੂਜੇ ਪਾਰਟੀ ਭੰਡਣ ਲੱਗ ਜਾਂਦੀ ਆ, ਠੀਕ ਹੈ ਨਾ? ਇਹ ਤਾਂ ਮਾੜੀ ਗੱਲ ਆ ਜੀ। ਇਹ ਇਹ ਜੇ ਪਾਸੇ ਨੂੰ ਨਹੀਂ ਜਾਣਾ ਚਾਹੀਦਾ। ਜਿਹੜੀ ਸੱਚਾਈ ਆ ਉਹਦੇ 'ਤੇ ਚੱਲੋ, ਜਿਹੜੀ ਸੱਚਾਈ ਕਹਿਣ ਵਾਲੀ ਉਹ ਕਹੋ। ਐਵੇਂ ਕਿਸੇ ਦਾ ਨਾਂ ਲੈ ਕੇ, ਕਿਸੇ ਔਰਤਾਂ ਦਾ ਨਾਂ ਲੈ ਕੇ ਭੰਡਣਾ ਗੱਲ, ਇਹ ਮਾੜੀ ਆ ਗੱਲ, ਮਾੜੀਆਂ ਗੱਲਾਂ ਇਹ।